ਭੈਣ ਨਸੀਰਾਂ ਨੇ ਦਰਵਾਜ਼ਾ ਖੋਲ੍ਹਿਆ, ਅੰਮਾ ਜਾਇਆ ਵੀਰ ਵੇਖਿਆ, ਚਾਅ ਚੜ੍ਹ ਗਿਆ। ਆ ਵੀਰਾ ਕਿੱਧਰ ਆਇਆ? ਸੁੱਖ ਨਾਲ ਆਇਆ, ਇੰਨੀਆਂ ਵਰਗੀਆਂ ਫੌਜਾਂ ਨਾਲ ਲੈ ਕੇ ਆਇਆ, ਕੀ ਕਾਰਨ ਏ? ਇਹਨੇ ਆਖਿਆ, ਭੈਣੇ ਅਨੰਦਪੁਰ ਤੇ ਇੱਕ ਗੁਰੂ ਰਹਿੰਦਾ, ਸਰਕਾਰ ਨੂੰ ਉਹਦੇ ਤੋਂ ਖਤਰਾ, ਸਰਕਾਰ ਦਾ ਨੱਕ ਵਿੱਚ ਉਹਨੇ ਦਮ ਕੀਤਾ, ਮੈਂ ਉਹਨੂੰ ਫੜਨ ਵਾਸਤੇ ਚੱਲਿਆ। ਭੈਣ ਨਸੀਰਾਂ ਦੇ ਪੈਰਾਂ ਥੱਲਿਓਂ ਮਿੱਟੀ ਨਿਕਲੀ, ਕਲੇਜਾ ਧੜਕਿਆ। ਆਪਣੇ ਵੀਰ ਨੂੰ ਆਖਣ ਲੱਗੀ, ਵੀਰਾ ਜੇ ਤੇ ਨਤਮਸਤਕ ਹੋਣ ਵਾਸਤੇ ਜਾਣਾ ਜੁਗੋ ਜੁਗ ਜਾ, ਪਰ ਜੇ ਫੜਨ ਚੱਲਿਆ ਤੇ ਬੜੀ ਵੱਡੀ ਗਲਤੀ ਕਰਨ ਲੱਗਾ। ਇੱਕ ਪਾਸੇ ਭੈਣ, ਇੱਕ ਪਾਸੇ ਭੈਣ ਨਸੀਰਾਂ ਦਾ ਵੀਰ ਸੈਦ ਖਾਨ, ਹੰਕਾਰੀ ਵੀਰ, ਤੇ ਭੈਣ ਮਿੱਠੇ ਮਿੱਠੀਆਂ ਚੋਭਾਂ ਲਾ ਕੇ ਉਹਨੂੰ ਜਿਵੇਂ ਸਮਝਾ ਰਹੀ ਏ ਵੀ ਇਹਦੀ ਜਾਨ ਬਚ ਜੇ, ਮੇਰੇ ਮਾਂ ਦਾ ਇੱਕੋ ਇੱਕ ਪੁੱਤਰ ਏ, ਕੁੱਲ ਬਚੀ ਰਵੇ। ਇਹਨਾਂ ਭੈਣ ਭਰਾ ਦੇ ਸਵਾਲ ਤੇ ਜਵਾਬ, ਪਰ ਸੈਦ ਖਾਂ ਕਹਿੰਦਾ, ਅਜੇ ਕੋਈ ਮਾਂ ਨੇ ਪੁੱਤਰ ਹੀ ਨਹੀਂ ਪੈਦਾ ਕੀਤਾ ਜਿਹੜਾ ਮੇਰੇ ਸਾਹਮਣੇ ਖਲੋ ਜਾਏ। ਹੰਕਾਰ ਚ ਆਇਆ, ਕੀ ਕਹਿ ਰਿਹਾ, ਇਉਂ ਬਣੇ ਕੀਤਾ ਜਾ ਰਿਹਾ।
ਅਜੇ ਮਾਂ ਨੇ ਪੁੱਤ ਪੈਦਾ ਕੀਤਾ ਨਾ ਜਹਾਨ ਵਿੱਚ, ਫੜੇ ਜੋ ਗੋਬਿੰਦ ਸਿੰਘ ਸ਼ੇਰਾ। ਕਾਦਰ ਕਰੀਮ ਆਪ ਰਵੇ ਅੰਗ ਸੰਗ ਜੀਹਦੇ, ਤੀਰ ਅੰਦਾਜ਼ੀ ਦਾ ਬਲੇਰਾ। ਗੁਰੂ ਬਾਜਾਂ ਵਾਲਾ, ਤੀਰ ਅੰਦਾਜ਼ੀ ਦਾ ਬਲੇਰਾ।
ਮਨ ਵਸ ਕੀਤਾ ਜਿਨੇ ਰੱਬ ਨਾਲ ਪਿਆਰ ਪਾ ਕੇ, ਰੱਬ ਕਰੇ ਉਹਦਾ ਸਤਿਕਾਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਗਾ ਮੈਦਾਨ ਵਿੱਚ ਹਾਰ ਵੀਰਾ ਮੇਰਿਆ ਵੇ, ਖਾਵੇਗਾ ਮੈਦਾਨ ਵਿੱਚ ਹਾਰ।
ਅਜੇ ਮਾਂ ਨੇ ਪੁੱਤ ਪੈਦਾ ਕੀਤਾ ਨਾ ਜਹਾਨ ਵਿੱਚ, ਫੜੇ ਜੋ ਗੋਬਿੰਦ ਸਿੰਘ ਸ਼ੇਰਾ। ਕਾਦਰ ਕਰੀਮ ਆਪ ਰਵੇ ਅੰਗ ਸੰਗ ਜੀਹਦੇ, ਤੀਰ ਅੰਦਾਜ਼ੀ ਦਾ ਬਲੇਰਾ। ਗੁਰੂ ਬਾਜਾਂ ਵਾਲਾ, ਤੀਰ ਅੰਦਾਜ਼ੀ ਦਾ ਬਲੇਰਾ।
ਓ ਮਨ ਵਸ ਕੀਤਾ ਜਿਨੇ ਰੱਬ ਨਾਲ ਪਿਆਰ ਪਾ ਕੇ, ਰੱਬ ਕਰੇ ਉਹਦਾ ਸਤਿਕਾਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਗਾ ਮੈਦਾਨ ਵਿੱਚ ਹਾਰ ਵੀਰਾ ਮੇਰਿਆ ਵੇ, ਖਾਵੇਗਾ ਮੈਦਾਨ ਵਿੱਚ ਹਾਰ।
ਆਇਆ ਹੈ ਸਹਾਰਾ ਬਣ ਇੱਥੇ ਬੇਸਹਾਰਿਆਂ ਦਾ, ਕਿੱਥੇ ਲੋਕੀ ਭਰਮਾਂ ਤੋਂ ਦੂਰ ਆ। ਕੁੱਟਦਾ ਲਤਾੜਿਆਂ ਨੂੰ, ਚੁੱਕਦਾ ਲਤਾੜਿਆਂ ਨੂੰ, ਕੁੱਟੇ ਰਜਵਾੜਿਆਂ ਨੂੰ, ਨਾਮ ਬਾਣੀ ਵਿੱਚ ਭਰਪੂਰ। ਗੁਰੂ ਬਾਜਾਂ ਵਾਲਾ ਨਾਮ ਬਾਣੀ ਵਿੱਚ ਭਰਪੂਰ।
ਉਹਦੇ ਸੰਗ ਤੇਰੇ ਗੁਰੂ ਮਨ ਮਾਤੂ ਜਿਹੜਾ ਹੁੰਦਾ ਫਿਰ ਜੱਟ ਦੁਖਵਾਰਾ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ,
ਆ ਹੋਰ ਨਹੀਂ ਹੈਗਾ ਯਾਰ, ਆ ਐ ਪੈਂਦਾ, ਇਹਦਾ ਪੈਣਾ ਨਹੀਂ, ਦੋ ਹੀ ਨੇ ਇਹ।
ਖਾਵੇਗਾ ਮੈਦਾਨ ਵਿੱਚ ਹਾਰ ਵੀਰਾ ਮੇਰੇ ਆਵੇ, ਖਾਵੇਗਾ ਮੈਦਾਨ ਵਿੱਚ ਹਾਰ।
ਆ ਪੈਂਦਾ ਨਹੀਂ। ਲਾ ਰੀਡਰ ਪੈਂਦਾ ਕਾਹਤਾ ਨਹੀਂ। ਆਹ ਇੱਧਰ ਪਾਉਣਾ ਪਊ, ਫੇਰ ਪਊਗਾ। ਇੱਕ ਵਾਰੀ ਕਰ ਲੈ ਕਾਪੀ, ਫਿਰ ਦੁਕਾਨ ਤੇ ਲਿਆਣਾ ਪਊ ਜਾ ਕੇ। ਮੋਬਾਈਲ 'ਚ ਪਾ ਇਹਨੂੰ, ਮੋਬਾਈਲ 'ਚ ਲਾ ਲਾਂਗੇ, ਮੋਬਾਈਲ 'ਚ ਨਿਕਲ ਜੂ।
ਮੂਰਖਾਂ ਮਨੁੱਖਾਂ ਵਾਂਗੂ ਟੱਕਰਾਂ ਪਹਾੜੀ ਮਾਰੇ ਵੇ ਵੀਰਾ ਮੇਰਿਆ, ਸਿਰ ਨਾ ਲਵੀਂ ਪੜਵਾ।
ਮੋਬਾਈਲ 'ਚ ਕਿਵੇਂ ਲਾ ਲਾਂਗੇ? ਉਹ ਹੈ ਨਹੀਂ ਹੁਣ ਸੇਮ ਐਪ। ਇਹਦੇ ਲੈਪਟਾਪ 'ਚ ਪਾ ਕੇ ਮੋਬਾਈਲ 'ਚ ਪਾ ਲਾ। ਆ ਲੈਪਟਾਪ ਖੋਲ, ਛੇਤੀ ਕਰ, ਚਲਾ ਇਹਨੂੰ, ਮੈਨੂੰ ਫੜਾ ਦੇ ਖੋਲ ਕੇ।
ਹਾਂ,
ਇੱਕ ਕੱਢ ਦੇ, ਆਹ ਕੱਢ ਦੇ। ਤੂੰ ਖੋਲ ਲੈ ਲੈਪਟਾਪ 'ਚ।
ਮੂਰਖਾਂ ਮਨੁੱਖਾਂ ਵਾਂਗੂ ਟੱਕਰਾਂ ਪਹਾੜੀ ਮਾਰੇ, ਸਿਰ ਨਾ ਵੇ ਲਵੀਂ ਪੜਵਾ। ਹੰਕੜੀ ਜਾਊਗਾ ਜਿਹੜਾ ਉੱਥੇ ਹੰਕਾਰੀ ਬਣ, ਮੁੜੂਗਾ ਜ਼ਰੂਰ ਮੂੰਹ ਦਿਖਾ ਵੀਰਾ ਮੇਰੇ ਆਵੇ, ਮੁੜੂਗਾ ਜ਼ਰੂਰ ਮੂੰਹ ਦਿਖਾ।
ਲਾ ਲੈ ਇਹਨੂੰ, ਚੱਲ ਕਾਪੀ ਕਰ ਲੈ ਚ।
ਨੀਵਿਆਂ ਰੁੱਖਾਂ ਨੂੰ ਫਲ ਮਿੱਠਾ ਗੁਰੂ ਬਾਣੀ ਕਹੇ, ਨੀਵਿਆਂ ਰੁੱਖਾਂ ਨੂੰ ਫਲ ਮਿੱਠੇ ਗੁਰਬਾਣੀ ਕਹੇ, ਕਰ ਲਈ ਦਿਲ ਤੂੰ ਵਿਚਾਰਾ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਗਾ ਮੈਦਾਨ ਵਿੱਚ ਹਾਰ ਵੀਰਾ ਮੇਰੇ ਵੇ, ਖਾਵੇਗਾ ਮੈਦਾਨ ਵਿੱਚ ਹਾਰ।
ਕਿਸੇ ਨੂੰ ਡਰਾਉਂਦਾ ਨਹੀਂ ਤੇ ਆਪ ਡਰ ਮੰਨਦਾ ਨਹੀਂ, ਐਸਾ ਮੇਰਾ ਗੁਰੂ ਕੰਮ ਖਾਰਾ। ਰਹਿਮਤਾਂ ਦਾ ਮੀਂਹ ਜੀ ਦੇ ਦਰ ਉੱਤੇ ਵਸਦਾ ਏ, ਕਾਮੇ ਕਿਰਤੀਆਂ ਦਾ ਪੈਰੋਕਾਰ ਗੁਰੂ ਬਾਜਾਂ ਵਾਲਾ, ਕਾਮੇ ਕਿਰਤੀਆਂ ਦਾ ਪੈਰੋਕਾਰ।
ਮਾਂ ਰੋਂਦਾ ਜਿਹੜਾ ਹੱਸਦਾ ਹੈ ਆਉਂਦਾ ਉਥੋਂ, ਸੱਚਾ ਸੁੱਚਾ ਐਸਾ ਦਰਬਾਰ। ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ, ਖਾਵੇਗਾ ਮੈਦਾਨ ਵਿੱਚ ਹਾਰ ਵੀਰਾ ਮੇਰੇ ਆਵੇ, ਖਾਵੇਗਾ ਮੈਦਾਨ ਵਿੱਚ ਹਾਰ।
ਖੋਟੇ ਭਾਗਾਂ ਵਾਲਿਆਂ ਵੇ ਨਹੀਂ ਹੀਰੇ ਦੀ ਕਦਰ, ਤੈਨੂੰ ਕੀਤਾ ਲੋਭ ਲਾਲਚਾਂ ਨੇ ਚੂਰਾ। ਨਰਕਾਂ ਦਾ ਭਾਗੀ ਬਣੇ ਗੁਰੂ ਦਾ ਵਿਰੋਧ ਕਰ, ਹੰਗਤਾ 'ਚ ਹੋ ਕੇ ਮਗਰੂਰ। ਵੀਰਾ ਮੇਰੇ ਆਉਂਦੇ ਹੰਗਤਾ 'ਚ ਹੋ ਕੇ ਮਗਰੂਰ।
ਮਾਰ ਕੇ ਨਗਾਰੇ ਝਾੜ ਆਇਓ ਦਸ਼ਮੇਸ਼ ਵੱਲ, ਮਾਰ ਕੇ ਨਗਾਰੇ ਝੜ ਆਇਓ ਦਸ਼ਮੇਸ਼ ਵੱਲ। ਦਰਗਾਹ 'ਚ ਹੋਏਗਾ ਖੁਆਰ, ਬਾਜਾਂ ਵਾਲੇ ਨੂੰ ਨਹੀਂ ਕੋਈ ਜੰਮਿਆ ਫੜਨ ਵਾਲਾ। ਖਾਵੇਂਗਾ ਮੈਦਾਨ ਵਿੱਚ ਹਾਰ ਵੀਰਾ ਮੇਰੇ ਆਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਚੋਰ ਕਰੇ ਚੋਰੀ ਜਿਵੇਂ ਨਿੰਦਿਆ ਨਿੰਦਕ ਕਰੇ ਕੁੱਤਿਆਂ ਨੂੰ ਜੂਠ ਦੀ ਕਦੇ ਨਾ ਹਟੇ ਬਾਣ ਜੀ। ਮੇਰੇ ਇੱਧਰ ਬਾਰਡਰ ਵੱਲ ਨੇ ਸਹੁਰੇ ਲੋਪੋਕੇ ਜਗਾਵੇਂ ਵੱਲ, ਉੱਥੇ ਇੱਕ ਮੁੰਡਾ ਰਿਸ਼ਤੇਦਾਰਾਂ 'ਚ ਚੋਰੀ ਕਰਦਾ ਸੀ ਤੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਜਦੋਂ ਕਿਸੇ ਦੇ ਘਰੋਂ ਸੋਨਾ ਕੱਢਦੇ ਹੋ ਤੁਹਾਨੂੰ ਕੀ ਪਤਾ ਤੁਸੀਂ ਕਿੱਥੇ ਰੱਖਿਆ? ਉਹ ਕਹਿੰਦਾ ਇਹ ਬੀਬੀਆਂ ਜਿਹੜੀਆਂ ਨਾ ਇਹ ਲੰਬਾਰੀ ਨੂੰ ਚਾਬੀ ਲਾ ਕੇ ਤੇ ਪਰਦੇ ਦੇ ਥੱਲੇ ਚਾਬੀ ਰੱਖਦੇ ਨੇ, ਆਹ ਭੈਣਾਂ ਵੀ ਸਾਰੀਆਂ ਹੀ ਉੱਥੇ ਰੱਖ ਕੇ ਆਈਆਂ ਨੇ। ਕਹਿੰਦਾ ਉੱਥੋਂ ਜਾ ਕੇ ਕੱਢ ਲਈਦੀ ਹੈ। ਤੇ ਜਿਹਦਾ ਸਾਰਾ ਦਿਨ ਕੰਮ ਹੀ ਇਹ ਵੀ ਚੋਰੀ ਕਰਨੀ, ਉਹਨੇ ਸਕੀਮ ਤੇ ਲਾ ਹੀ ਲੈਣੀ। ਸਾਡੇ ਲਾਗੇ ਇੱਕ ਸਾਡਾ ਰਿਸ਼ਤੇਦਾਰ ਰਿਟਾਇਰ ਹੋਇਆ, ਹੁਣ ਮੈਂ ਉਹਦਾ ਨਾਂ ਲਿਆ ਤੇ ਫਿਰ ਲਾਈਵ ਚੱਲਦਾ ਰਿਕਾਰਡਿੰਗ ਹੋ ਜਾਂਦੀ ਏ। ਉਹ ਆਖੇ ਵੀ ਮੈਂ ਪਾਪਾ ਬੁਲਟ ਮੋਟਰਸਾਈਕਲ ਲੈਣਾ। ਉਹ ਭਲਾ ਮਾਨਸ ਸੀ ਵਿਚਾਰਾ, ਉਹਦਾ ਪਿਓ ਕਹਿੰਦਾ ਵੀ 2, 4, 10 ਦਿਨ ਕੱਢ, ਮਹੀਨਾ, ਕੋਈ ਫਸਲਵਾੜੀ ਪੱਕਦੀ ਹੈ ਕੁਝ, ਮੈਂ ਪੈਸੇ ਪਾਵਾਂਗੇ ਲੈ ਆਵਾਂਗੇ। ਪੈਸੇ ਕੋਲ ਹੈਗੇ ਸਨ। ਉਹਨੇ ਸ਼ਾਮਾਂ ਨੂੰ ਮੋਟਰਸਾਈਕਲ ਲੈ ਆਂਦਾ ਬੁਲਟ ਨਵਾਂ। ਉਹਦਾ ਬਾਪੂ ਦਾ ਨਾਂ ਦਰਸ਼ਨ ਸਿੰਘ ਸੀ। ਉਹ ਕਹਿੰਦਾ ਵੀ ਮੈਨੂੰ ਇਹ ਦੱਸ ਵੀ ਚਾਬੀ ਤੇ ਮੇਰੀ ਕੁੜਤੀ ਵਿੱਚ ਸੀ ਤੇ ਪੈਸੇ ਮੇਰੇ ਕੰਟਰੋਲ ਸਨ, ਮੋਟਰਸਾਈਕਲ ਤੈਨੂੰ ਕਿਹਨੇ ਦੇ ਦਿੱਤਾ? ਉਹ ਕਹਿੰਦਾ ਪਾਪਾ ਜੋ ਤੂੰ ਨਹਾਉਣ ਲੱਗਾ ਸਾਂ ਮੂੰਹ ਨੂੰ ਸਾਬਣ ਲਾਇਆ ਸੀ, ਮੈਂ ਤੇਰੇ ਸਭ ਮੂੰਹ ਧੋਣ ਤੋਂ ਪਹਿਲਾਂ ਚਾਬੀ ਕੱਢ ਕੇ ਤੇ ਪੈਸੇ ਟਰੰਕ ਚੋਂ ਕੱਢ ਕੇ ਚਾਬੀ ਫੇਰ ਉੱਥੇ ਪਾ ਦਿੱਤੀ। ਕਿਉਂਕਿ ਜਿਹਦਾ ਸਾਰਾ ਦਿਨ ਕੰਮ ਹੀ। ਇੱਕ ਹੋਰ ਸਾਡਾ ਉੱਧਰ ਬਿਆਸ ਦੇ ਦਰਿਆ ਦੇ ਕੰਢੇ ਸਬਜ਼ੀ ਲਾਉਂਦੇ ਸਨ ਭਈਏ, ਤੇ ਉਹ ਦਾਦਾ ਕਹਿੰਦਾ ਆਪਣੇ ਪੋਤਰੇ ਨੂੰ ਵੀ ਸਵੇਰੇ ਲੱਖ ਰੁਪਈਆ ਜਮ੍ਹਾਂ ਕਰਾ ਕੇ ਆਉਣਾ ਹਰਚੋਵਾਲ। ਤੇ ਉਹਦੇ ਪੋਤਰੇ ਨੇ ਆਪਣੇ ਮਾਮੇ ਦੇ ਮੁੰਡੇ ਨੂੰ ਆਖਿਆ ਕਿ ਫਲਾਣੇ ਮੋੜ ਤੇ ਖਲੋਇਓ ਤੇ ਮੂੰਹ ਬੰਨ੍ਹ ਕੇ ਤੇ ਤੁਸੀਂ ਪੈਸੇ ਖੋਹ ਲਿਓ। ਨਿਹੰਗ ਸਿੰਘ ਸੀ, ਉਹ ਤਗੜਾ ਸੀ, ਉਹ ਪੈਸੇ ਛੱਡੇ ਨਾ। ਇਹ ਬਾਅਦ ਵਿੱਚ ਪਤਾ ਲੱਗਾ ਜਦੋਂ ਪੁਲਿਸ ਨੇ ਸਖਤਾਈ ਕੀਤੀ। ਹੁਣ ਇਸ ਤਰ੍ਹਾਂ ਦੇ ਹਾਲਾਤ ਨੇ।
ਕੋਈ ਰਾਤ ਆਵਾਜ਼ ਮਾਰੇ, ਜਿੱਡਾ ਮਰਜ਼ੀ ਨਿੱਕਦਾ ਹੋਵੇ, ਕਦੇ ਗੇਟ ਨਾ ਖੋਲੋ। ਸਾਡੇ ਲਾਗੇ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਦਾ ਪਿੰਡ, ਉੱਥੇ ਵਾਕਿਆ ਹੋਇਆ ਪਿਛਲੇ ਮਹੀਨੇ ਦੀ 16 ਤਰੀਕ ਨੂੰ। ਉਹਨਾਂ ਗੇਟ ਖੋਲ ਦਿੱਤਾ, 15-16 ਕੈਪਰੀਆਂ ਵਾਲੇ ਮੁੰਡੇ ਆ ਗਏ, ਨਾਲੇ ਸਵਿਫਟ ਗੱਡੀ ਲੈ ਗਏ, ਨਾਲੇ ਰਿਵਾਲਵਰ। ਪਹਿਲੀ ਗੱਲ ਤੇ ਰਿਵਾਲਵਰ ਜੇ ਲਿਆ ਤਾਂ ਉਹਨੂੰ ਕੋਲ ਰੱਖੋ, ਜੇ ਕਿਸੇ ਨੇ ਚੁੱਕ ਕੇ ਲੈ ਜਾਣਾ ਤਾਂ ਫਿਰ ਰੱਖਣ ਦਾ ਕੀ ਫਾਇਦਾ? ਅਜੇ ਤੱਕ ਕਦੇ ਕਿਸੇ ਨੇ ਕਦੇ ਚੱਜ ਦੇ ਥਾਂ ਨਹੀਂ ਚਲਾਇਆ, ਜਾਂ ਤੇ ਉਹਦੇ ਕੋਲ ਖੋਹ ਕੇ ਕਿਸੇ ਨੇ ਬੰਦੇ ਮਾਰ ਦਿੱਤੇ ਨੇ, ਲੁੱਟਾਂ ਕਰ ਲਈਆਂ ਨੇ, ਨਹੀਂ ਤੇ ਕਦੇ ਉਹਨੇ ਕੋਈ ਚੱਜ ਦਾ ਕੰਮ ਨਹੀਂ ਉਹਨੇ ਕੀਤਾ। ਆਪਣੀ ਹਿਫਾਜ਼ਤ ਵਾਸਤੇ ਰੱਖੋ, ਜੇ ਕਿਸੇ ਨੇ ਖੋਹ ਕੇ ਲੈ ਜਾਣਾ ਤੇ ਲੈਣ ਦਾ ਕੀ ਫਾਇਦਾ? ਸੋ ਬਹੁਤ ਵੱਡਾ ਨੁਕਸਾਨ ਕਰਕੇ ਚਲੇ ਗਏ, ਹਾਲੀ ਉਹਨਾਂ ਜੀ ਕਿਸੇ ਦਾ ਨੁਕਸਾਨ ਨਹੀਂ ਕੀਤਾ। ਸੋ ਜ਼ਿਆਦਾ ਤਰੱਕੀ, ਮੇਰਾ ਕਹਿਣ ਤੋਂ ਭਾਵ ਅੱਗੇ ਹੁੰਦਾ ਸੀ ਪਰਿਵਾਰਾਂ ਦੇ ਨਾਂ ਹੋਣੇ ਵੱਡੇ ਪਰਿਵਾਰਾਂ ਦੇ, ਹੁਣ ਜ਼ਿਆਦਾ ਤਰੱਕੀ ਤੋਂ ਵੀ ਡਰ ਆਉਂਦਾ ਵੀ ਜ਼ਿਆਦਾ ਤਰੱਕੀ ਜਿਹੜੀ ਇਹ ਵੀ ਨਹੀਂ ਚੰਗੀ। ਕਿਉਂ? ਜਿਹੜਾ ਕਿਸਾਨੀ ਅੰਦੋਲਨ ਸਾਡਾ ਦਿੱਲੀ ਲੱਗਾ ਸੀ, ਉਹਦੇ ਵਿੱਚ ਬਹੁਤ ਰਲੇਵਾ ਹੋ ਗਿਆ। ਯੂਪੀ ਦੇ, ਬਿਹਾਰ ਦੇ ਬੰਦੇ ਸਾਡੇ ਮੁੰਡਿਆਂ ਦੇ ਨਾਲ ਭਾਈਚਾਰਕ ਸਾਂਝਾਂ ਪੈ ਗਈਆਂ। ਜਿੰਨੀ ਕਤਲੋ ਗਾਰਤ ਹੋ ਰਹੀ ਹੈ, ਸਭ ਯੂਪੀ ਬਿਹਾਰ ਦੇ ਬੰਦੇ ਇੱਥੇ ਆ ਕੇ ਲੁੱਟਾਂ ਕਰਦੇ ਨੇ, ਬੰਦੇ ਮਾਰਦੇ ਨੇ, ਜਾਇਜ਼ ਨਜਾਇਜ਼ ਅਸਲਾ ਉਧਰੋਂ ਆ ਰਿਹਾ। ਸੋ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਆ ਕਰੋ, ਕਰਨਾ ਤੇ ਜੋ ਪਰਮੇਸ਼ਰ ਨੇ। ਪਰ ਹੁਣ ਅੱਖਾਂ ਮੀਟ ਕੇ ਬੱਸ ਦੇ ਵਿੱਚ ਜਾ ਕੇ ਗੱਡੀ ਮਾਰਦੀ ਹੈ ਤੇ ਆਖੀਏ ਵੀ ਜੋ ਕਰਦਾ ਰੱਬ ਕਰਦਾ। ਪਰਮੇਸ਼ਰ ਨੇ ਦਿਮਾਗ ਦਿੱਤਾ ਹੈ, ਉੱਥੇ ਬੋਰਡ ਲੱਗੇ ਨੇ, ਸਾਈਨ ਬੋਰਡ ਵੱਡੇ ਵੱਡੇ, ਵੀ ਘਰ ਦੇ ਤੁਹਾਨੂੰ ਉਡੀਕਦੇ ਨੇ। ਤੇ ਜੇ ਸਭ ਕੁਝ ਰੱਬ ਹੀ ਕਰਦਾ ਹੋਵੇ ਤਾਂ ਉੱਤੇ ਲਿਖ ਦੇਣ ਵੀ ਜੋ ਹੋਣਾ ਪਰਮਾਤਮਾ ਨੇ ਕਰਨਾ, ਦੱਬੀ ਚੱਲੋ, ਧੁੰਦ ਧੰਦ ਕੋਈ ਨਾ ਵੇਖੋ। ਸੋ ਪਰਮੇਸ਼ਰ ਨੇ ਦਿਮਾਗ ਦਿੱਤਾ, ਇਹਦੀ ਵਰਤੋਂ ਕਰਨ ਵਾਸਤੇ ਇਹਨੂੰ ਸੋਚਣਾ, ਭਲੇ ਕੰਮ ਦਾ, ਚੰਗੇ ਕੰਮ ਦਾ, ਬੁਰੇ ਕੰਮ ਦਾ ਰਿਜ਼ਲਟ ਤੁਸਾਂ ਕਰਨਾ। ਸੋ ਆਓ ਅਗਲੇ ਪੜਾਅ ਤੇ Satnam studio ਇਸ ਨਗਰ ਦਾ ਹੀ ਏ। ਮੈਂ ਉਹਦੇ ਵੀਰ ਨੂੰ ਕਹਾਂਗਾ ਵੀ ਸਾਡੇ ਚੰਗੇ ਚੰਗੇ ਵਧੀਆ ਕਲਿੱਪ ਕੱਟ ਕੇ ਵੱਖਰੇ YouTube ਤੇ ਚਾੜ੍ਹ ਦੇਈਂ। ਸੋ ਇਹ ਇਤਿਹਾਸ ਬਣ ਜਾਂਦਾ। ਆਓ ਹੁਣ ਬਾਬਾ ਜੀ, ਬਾਬਾ ਪ੍ਰਧਾਨ ਸਿੰਘ ਜੀ ਬੜੇ ਵਧੀਆ ਗ੍ਰੰਥੀ ਨੇ ਤੁਹਾਡੇ ਨਗਰ ਦੇ, ਸੁਲਝੀ ਹੋਈ ਤੁਹਾਡੀ ਕਮੇਟੀ ਏ। ਸੋ ਅਗਲੇ ਪੜਾਅ ਤੇ ਇੱਥੋਂ ਹੀ ਫਿਰ ਇਤਿਹਾਸ ਚੁੱਕ ਕੇ ਤੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨੀ ਜਥਾ ਤੁਹਾਡੇ ਨਗਰ ਦਾ ਬਹੁਤ ਵਧੀਆ, ਸਾਡਾ ਕਾਕਾ ਹਰਦੀਪ ਸਿੰਘ ਬਾਹਰ ਦੀ ਧਰਤੀ ਤੋਂ ਆਏ ਨੇ। ਵੈਸੇ ਤੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ ਹੁੰਦਾ, ਪਰ ਤੁਸੀਂ ਉਹਦਾ ਬਹੁਤ ਸਤਿਕਾਰ ਕੀਤਾ ਤੇ ਇਸੇ ਤਰ੍ਹਾਂ ਕਰੀ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂਬਰ ਇਹਨਾਂ ਵੱਲੋਂ 100 ਰੁਪਏ ਦਿੱਤਾ ਮਾਨ ਕੀਤਾ, ਸਤਿਗੁਰੂ ਕਿਰਪਾ ਕਰਨ। ਧੰਨਵਾਦ ਹੈ। ਸਰਦਾਰ ਕੁਲਦੀਪ ਸਿੰਘ ਉਹਨਾਂ ਵੱਲੋਂ ਸਮਾਨ ਭੇਟਾ। ਮੈਂਬਰ ਇਹਨਾਂ ਵੱਲੋਂ 100 ਰੁਪਏ ਸਤਿਗੁਰੂ ਕਿਰਪਾ ਕਰਨ। ਸਰਦਾਰ ਕੁਲਦੀਪ ਸਿੰਘ ਉਹਨਾਂ ਵੱਲੋਂ ਸਮਾਨ ਭੇਟਾ। ਮੈਂਬਰ ਇਹਨਾਂ ਵੱਲੋਂ 100 ਰੁਪਏ ਦਿੱਤਾ ਮਾਨ।
ਇਹਨਾਂ ਵੱਲੋਂ 100 ਰੁਪਏ
ਸਿੱਧੂ ਕੁੱਬਿਆਂ ਵਾਲੇ, ਇਹਨਾਂ ਵੱਲੋਂ 50 ਰੁਪਏ ਜੱਥੇ ਦਾ ਸਨਮਾਨ ਸਤਿਗੁਰੂ ਕਿਰਪਾ ਕਰਨ। ਸਿੱਧੂ ਕੁੱਬਿਆਂ ਵਾਲੇ, ਇਹਨਾਂ ਵੱਲੋਂ 50
ਵੱਲੋਂ 100 ਰੁਪਏ ਜੱਥੇ ਦਾ ਸਨਮਾਨ ਕੀਤਾ, ਸਤਿਗੁਰੂ ਕਿਰਪਾ ਕਰਨ।
ਲਾਈਵ ਕਰ ਰਹੇ ਹੋ ਬਾਈ? ਲਾਈਵ ਕਰ ਰਹੇ ਹੋ ਬਾਈ?
ਨਿਹਾਰਿਆ ਆਇਆ ਨਿਹਾਰਿਆ ਨਿਹਾਰਿਆ ਆਇਆ ਨਿਹਾਰਿਆ ਆਇਆ।